ਕਿੱਥੇ ਬੈਠਾ ਹੈ? ਬਾਈ ਸਾਜਰੇ ਸਾਜਰੇ ਕਿਸੇ ਦਾ ਕਬੂਤਰ ਆ ਕੇ ਬੈਠ ਗਿਆ। ਆਹ ਦੇਖੋ, ਪਰ ਆਪਾਂ ਫੜ ਨਹੀਂ ਸਕਦੇ, ਮੌਸਮ ਤੁਹਾਨੂੰ ਪਤਾ ਹੀ ਹੈ ਗੰਦਾ ਹੈ ਯਾਰ, ਉਂਝੋਂ ਨਾ ਸਾਲੇ ਬਿਮਾਰ ਹੋ ਜਾਣ। ਲਾਲ ਸਿਰਾ ਹੈ ਐਸੇ। ਆਹ ਦੇਖੋ, ਪੈਰਾਂ ਤੇ ਡੱਕੇ ਨੇ, ਲਾਲ ਸਿਰਾ, ਚਿੱਟੀਆਂ ਅੱਖਾਂ ਦਾ। ਹੁਣ ਫਿਰ ਉੱਥੋਂ ਫੜ ਕੇ ਨਾ ਇਹਨੂੰ ਕਿਸੇ ਹੋਰ ਪਾਸੇ ਬੰਦ ਕਰ ਦੇ। ਸਤਿ ਸ੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ, ਕਾਇਮ ਹੋ ਸਾਰੇ? ਬਈ ਆ ਕਬੂਤਰ ਪਤਾ ਨਹੀਂ ਬਚਾ, ਪਤਾ ਨਹੀਂ ਕਿਆ ਹੈ, ਕਿਸੇ ਦਾ ਆ ਕੇ ਬੈਠ ਗਿਆ ਉਰੇ। ਤੇ ਅਸੀਂ ਡਰਦੇ ਆਂ ਵੀ ਕਿਤੇ ਉਂਝੋਂ ਨਾ ਸਾਲੇ ਸਾਡੇ ਵੀ ਕਬੂਤਰ ਬਿਮਾਰ ਹੋ ਜਾਣ। ਊਂ ਤਾਂ ਸਹੀ ਹੈ, ਪਰ ਪਤਾ ਨਹੀਂ ਕਿਹਦਾ ਹੁਣ, ਜਦ ਆਪਾਂ ਨੂੰ ਪਤਾ ਹੀ ਨਹੀਂ ਹੈਗਾ। ਦੇ ਤਾਂ ਟਰਾਈ ਕਰਕੇ ਦੇਖ ਲਾ। ਆ ਉੜ ਗਿਆ। ਕੋਈ ਰੰਗ ਨਹੀਂ ਲੱਗਿਆ ਪੋਟੇ ਤੇ, ਥੋੜਾ ਜਿਹਾ ਗੁਲਾਬੀ ਜਿਹਾ ਲੱਗਿਆ ਹੋਇਆ। ਆ ਦੇਖੋ, ਇਹੋ ਜਿਹਾ, ਇਹੋ ਜਿਹਾ ਤਾਂ ਆਪਣੇ ਕੋਲ ਕੋਈ ਊਂ ਨਹੀਂ ਹੈਗਾ, ਹਨਾ। ਚਿੱਟੀਆਂ ਅੱਖਾਂ, ਚਿੱਟੀ ਨੋਕ, ਲਾਲ ਜਿਹੇ ਗੁੱਲ ਨੇ ਗਰਦਨ ਤੇ, ਪੋਟੇ ਤੇ ਫਿੱਕਾ ਜਿਹਾ ਗੁਲਾਬੀ ਰੰਗ ਲੱਗਿਆ ਹੋਇਆ। ਚੱਲ ਉੱਡ ਜਾ, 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 ਜਾ ਪਰੇ। ਸਾਲਾ ਇੱਥੇ ਬਿਮਾਰ ਕਰੇਗਾ ਸਾਡੇ ਵੀ ਕਬੂਤਰ। ਉਹ ਉਡਾਤਾ ਬਾਈ। ਤੇ ਜੱਸੇ, ਇਹਨਾਂ ਨੂੰ ਦਾਣਾ ਪਾਣੀ ਪਾ ਬਾਈ, ਇਹਨਾਂ ਨੂੰ ਵੀ ਦਾਣਾ ਪਾਣੀ ਪਾ ਦਈਏ ਬਾਈ। ਮੈਂ ਤਾਂ ਪਿਆ ਤਾ, ਮੈਨੂੰ ਜੱਸਾ ਠਾਲ ਲਿਆ ਆ। ਪਹਿਲਾਂ ਤਾਂ ਪਾਣੀ ਬਦਲ ਲੈ ਜੱਸੇ। ਉਹ ਵੀ ਦੋਏ ਬੱਚੇ ਸੈੱਟ ਨੇ, ਆ ਵੀ ਦੋਏ ਬੱਚੇ ਸੈੱਟ ਨੇ, ਇਹਦੇ ਵੀ ਦੋਏ ਬੱਚੇ ਸੈੱਟ ਨੇ, ਇੱਧਰ ਇੱਕ ਹੈ ਤੇ ਆ ਵੀ ਦੋਏ ਸੈੱਟ ਨੇ, ਬਾਕੀ ਨੇ ਆਂਡੇ ਰੱਖੇ ਹੋਏ ਨੇ। ਆ ਬੱਚਾ ਜੱਸੇ ਛੋਟਾ ਹੈ ਯਾਰ ਇੱਕ, ਹਨਾ? ਆ ਦੇ।
ਹਾਂ ਜੀ।
ਇਹਨਾਂ ਨੂੰ ਦਿਆ ਕਰੀਏ ਦਾਣਾ ਪਾਣੀ ਆ। ਤੇ ਬਾਕੀ ਓਕੇ ਨੇ ਬਾਈ ਕਬੂਤਰ ਆਪਣੇ। ਕਲੀ ਕੁਲੀ ਤੁਹਾਨੂੰ ਪਤਾ ਪਾਈ ਹੋਈ ਹੈ। ਦੋ ਹੀ ਬੱਚੇ ਆ ਫਿਰਦੇ ਨੇ। ਆ ਵੀ ਹੋ ਗਿਆ ਕਾਇਮ ਬੱਚਾ।
ਹਾਂ ਜੀ।
ਤੇ ਦੂਜੇ ਦੋ ਆ ਇੱਥੇ ਹੀ ਬੈਠੇ ਰਹਿੰਦੇ ਨੇ। ਇੱਕ ਸ਼ਾਖ ਆ ਜੱਸੇ, ਦੂਆ ਹਲੇ ਹੋ ਰਿਹਾ ਅੱਖਾਂ ਨਖਾਰਦਾ ਹਨਾ। ਤੇ ਦਾਣਾ ਪਾਣੀ ਪਾ ਦਈਏ ਇਹਨਾਂ ਨੂੰ, ਉਧਰ ਵੀ ਮਾਰ ਲਈਏ ਗੇੜਾ। ਇੱਧਰ ਲੰਘ ਲੁੰਘ ਗਿਆ ਉਹਦਾ ਕਬੂਤਰ ਤਾਂ ਕਿਤੇ ਨਹੀਂ ਦਿਖਿਆ ਹੁਣ। ਚਲੋ ਵਧੀਆ ਯਾਰ, ਕੀ ਕਿਸੇ ਦਾ ਫੜਨਾ, ਕਿਤੇ ਉਂਝੋਂ ਬਿਮਾਰ ਹੋ ਜਾਣ ਯਾਰ ਕਬੂਤਰ। ਆ ਜਾ, ਲਿਆ ਪਾਣੀ। ਇਹਨਾਂ ਦਾ ਵੀ ਬਦਲਣਾ, ਹਾਂ। ਤੇ ਪਾਣੀ ਤਾਂ ਤਾਜ਼ਾ ਭਰ ਲਿਆ ਬਾਈ, ਇੱਧਰਲੇ ਕਬੂਤਰਾਂ ਦਾ ਵੀ ਬਦਲ ਦਈਏ ਹੁਣ। ਕੁੰਡੀ ਕਾਂਡੀ ਸਾਫ਼ ਕਰਤੀ, ਇਹਨੂੰ ਵੀ ਡੋਲ ਦੇ। ਇੱਧਰ ਵੀ ਮਾਰ ਲਈਏ ਨਿਗਾਹ ਹੁਣ। ਇਹ ਵੀ ਬੱਚੇ ਦੋਏ ਕਾਇਮ ਨੇ ਬਈ, ਲੈ ਆ ਗਏ ਫੰਗ ਜੇ ਇਹਨਾਂ ਦੇ ਵੀ।
ਆਹ ਨਹੀਂ ਦੋਏ ਜੋੜੇ ਅੰਡੇ ਧਰਦੇ ਯਾਰ, ਹਨਾ? ਇੱਕਣੇ ਬੈਠੇ ਰਹਿੰਦੇ ਆ ਇਹ। ਬਾਕੀ ਤਾਂ ਸਭ ਨੇ ਧਰੇ ਆ। ਦਾਣੇ ਇਹਨਾਂ ਨੂੰ ਵੀ ਪਾ ਦੇ ਜੱਸੇ। ਲਓ ਵੀ, ਕੁੰਡੀਆਂ ਕਰ ਲਈਆਂ ਸਾਫ਼ ਤੇ ਪਾਣੀ ਧਰਨ ਲੱਗਿਆ। ਨੂਰੀ ਖਾ ਪੀ ਰਹੀ ਆ ਆਪਣਾ। ਆ ਜਾਲੀ ਦਾ ਬਾਈ ਬਹੁਤ ਨਜ਼ਾਰਾ ਆ ਗਿਆ, ਜਾਲੀ ਦਾ ਬਾਹਲਾ ਨਜ਼ਾਰਾ, ਡੰਗਰ ਐਨ ਨਜ਼ਾਰੇ ਨਾਲ ਬੈਠੇ ਰਹਿੰਦੇ ਆ ਰਾਤ ਨੂੰ। ਤੇ ਕਬੂਤਰ ਤਾਂ ਉੜ ਆੜ ਗਿਆ ਬਾਈ ਕਿਤੇ, ਉਹ ਇੱਧਰ ਨੂੰ ਭਜਾਤਾ ਚੱਲ, ਕਿਉਂਕਿ ਇਹ ਮੌਸਮ 'ਚ ਯਾਰ ਕਾਹਨੂੰ ਕਿਸੇ ਦਾ ਫੜਨਾ ਤੇ ਫੜ ਕੇ ਦੇਣਾ ਹੀ ਹੁੰਦਾ ਊਂ, ਆਪਣੇ ਹੀ ਬਿਮਾਰ ਹੋਣਗੇ ਕਬੂਤਰ ਸਾਲੇ ਬਿਨਾਂ ਗੱਲ ਤੋਂ, ਕਿਉਂਕਿ ਮੌਸਮ ਕੱਚਾ ਜਿਹਾ ਈ। ਦਾਣੇ ਵੀ ਪਾ ਦੀਂ ਜੱਸੇ। ਚਲੋ ਜੀ ਮਿੱਤਰੋ, ਇਹਨਾਂ ਦਾ ਕੰਮ ਕਾਰ ਨਿਬੇੜਤਾ ਤੇ ਚੱਲਦੇ ਆ ਹੁਣ, ਇੰਨੇ ਆਪਾਂ ਰੈਸਟ ਕਰੀਏ, ਕਿਉਂਕਿ ਧੁੱਪ ਬਾਈ ਬਾਹਲੀ ਹੋਈ ਹੋਈ ਆ, ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ, ਨਾ ਮੀਂਹ ਪੈਂਦਾ। ਤੇ ਚਲੋ ਚੱਲਦੇ ਆ, ਇੰਨੇ ਫਿਰ ਸ਼ਾਮ ਨੂੰ ਬੱਚੇ ਬੁੱਚੇ ਉਡਾਵਾਂਗੇ। ਨੂਰੀ ਨੂੰ ਨਵ੍ਹਾ ਰਹੇ ਆ ਬਈ। ਲੈ, ਤੂੰ ਕਿਵੇਂ ਬੈਠਾ ਓਏ? ਨਿਬੜ ਗਿਆ ਕੰਮ ਇਹਦਾ? ਲੈ ਜੱਸਾ। ਉੱਪਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਆ ਗਏ ਬਾਈ ਪਿੱਛੇ, ਤੇ ਹੁਣ ਆਪਾਂ ਪਾਈਏ ਬੱਚਿਆਂ ਦੇ ਠੱਲਾਂ। ਜੱਸੇ ਲਿਆ ਫੜ ਕੇ। ਹਾਂ ਨਿਰਵੈਰ ਸਿੰਘ, ਠੀਕ ਆ? ਉਹ ਨਵੀਂ ਬਨੈਣ ਪਾ ਲਈ ਓਏ, ਪਾਰਟੀ ਹੋ ਗਈ। ਕਦ ਲਿਆਇਆ ਨਵੀਂ ਇਹ? ਕੱਢੀ ਓ ਅੱਜ ਹੈ ਕਿ ਧੋ ਲਈ? ਧੋਤੀ ਹੈ। ਠੀਕ ਹੈ ਜੱਸੇ, ਲਿਆ ਬੱਚੇ ਕੱਢ ਕੇ ਓਏ। ਉਹ ਕੱਢ ਲਿਆ ਪਹਿਲਾਂ ਹਨਾ, ਉਹ ਖੁੱਡੇ ਵਾਲੇ ਕੱਢ ਲਿਆ ਉਰੇ ਨੂੰ, ਨਾਲੇ ਦੇਖ ਲਾਂਗੇ। ਲਓ ਬਾਈ, ਦੇਖੋ ਤਾਂ ਬੱਚੇ ਫਿਰ ਇੱਧਰ ਨੂੰ ਇਕੱਠੇ ਕਰ, ਇਕੱਠੇ ਇਹਨਾਂ ਨੂੰ। ਲਓ, ਓਕੇ ਰਿਪੋਰਟ ਨਾਲ ਵਧੀਆ ਪਲੇ ਹੋਏ ਨੇ। ਇਹਦੀਆਂ ਕਾਲੀਆਂ ਜਿਹੀਆਂ ਕਾਂਤਾਂ ਹੋ ਰਹੀਆਂ, ਆਹ ਬਿਲਕੁਲ ਬੱਗਾ ਹੈ। ਤੇ ਪਾਉਣੇ ਆ ਠੱਲਾਂ ਆਪਾਂ ਇਹਨਾਂ ਦੇ 48 ਤੇ 49 ਨੰਬਰ। ਰੁਕ ਜਾਓ 1 ਮਿੰਟ, ਪਾ ਦਈਏ, ਫੇਰ ਤੁਹਾਨੂੰ ਦਿਖਾਉਣੇ ਆ। ਲਓ ਵੀ, ਇਹ ਬੱਚਿਆਂ ਦੇ ਤਾਂ ਪੈ ਗਈਆਂ। ਹੈਂ? ਠੀਕ ਆ? ਕਿਹੜੀ ਦੇ? 1 ਮਿੰਟ। ਲਓ ਵੀ, 48 ਨੰਬਰ ਤੇ 49 ਨੰਬਰ ਪਾਤੀਆਂ ਠੱਲਾਂ ਇਹਨਾਂ ਦੇ, ਓਕੇ ਆ। ਜੱਸੇ ਜਾ ਛੱਡ ਆ, ਟੋਕਰੀ 'ਚ ਪਾ ਦੇ ਇਹਨਾਂ ਦੀ ਮਾੜੀ ਜਿਹੀ ਮਿੱਟੀ, ਸੁੱਕ ਜਾਣਗੇ। ਲਓ ਵੀ, ਨਿਕਲੇ ਸਾਰੇ ਹੀ ਬਾਹਰ ਕਬੂਤਰ। ਕੱਲ੍ਹ ਨੂੰ ਬਹਿਣਗੀਆਂ। ਉਹ ਦੂਆ ਜਿਹਦੇ ਉਦਣ ਪਾਈ ਸੀ, ਉਹਦਾ ਭਾਈ ਹੋਇਆ ਨਹੀਂ ਹਲੇ ਬੜਾ।
ਨਹੀਂ ਜੀ, ਉਹ ਨਹੀਂ ਲੈਣਾ ਵੀ।
ਹੈਂ? ਆਹ ਕਬੂਤਰ ਉੱਡਦੇ ਆ ਬਈ ਦੋ ਕਿਸੇ ਦੇ। ਬਾਹਰੋਂ ਆਏ ਹੋਏ ਤੇ ਜਿਹੜੇ, ਉਹ ਪਤਾ ਨਹੀਂ ਕਿੱਥੇ ਗਏ ਹੁਣ। ਚਲੋ, ਠੱਲਾਂ ਤਾਂ ਦੋ ਦੇ ਪੈਣੀਆਂ ਤੀਆਂ ਬਈ, ਪਾਤੀਆਂ। ਤੇ ਹੁਣ ਇਹਨਾਂ ਨੂੰ ਦਾਣੇ ਸਿੱਟ ਦੇ, ਦਾਣੇ ਸਿੱਟ ਦੇ। ਪਾਣੀ ਹੈਗਾ?
ਪਾਣੀ ਦੇਖ ਲੈ, ਚੈੱਕ ਕਰ ਲੈ। ਦਾਣੇ ਸਿੱਟ ਦੇ ਥੋੜ੍ਹੇ ਜਿਹੇ। ਕੱਲ੍ਹ ਆਏ ਤੇ ਦੋ ਤਿੰਨ ਕਬੂਤਰ ਬਾਹਰੋਂ, ਪਤਾ ਨਹੀਂ ਫੜ ਲਏ ਹੋਣੇ ਕਿਸੇ ਨੇ, ਕਿਉਂਕਿ ਆਪਣੇ ਕੋਲ ਤਾਂ ਉਡਾਉਣ ਦਾ ਟਾਈਮ ਲੱਗਿਆ ਨਹੀਂ ਹੁਣ। ਆਹ ਢੱਕਣ ਜਿਹਾ ਪਾ ਦੇ। ਆਹ ਕਿੰਨਾ ਕੁ ਰਹਿ ਗਿਆ ਬਚਾ ਨਾ? ਪੋਟਾ ਭੂਰਾ ਹੈ, ਕਾਨਤਾਂ ਕਾਲੀਆਂ। ਆਹ ਦੇਖਦਾ ਤੂੰ ਕਾਲੇ ਪੋਟੇ ਵਾਲਾ। ਚਲੋ ਓਕੇ ਯਾਰ ਰਿਪੋਰਟ ਬਾਈ। ਹੁਣ ਚੱਲਦੇ ਆਂ ਆਪਾਂ ਉਧਰ ਨੂੰ, ਕੰਮਕਾਰ ਆਪਣਾ ਨਿਬੜਿਆ ਹੋਇਆ ਤੇ ਉਹ ਉੜਦੇ ਆ ਉਧਰ ਕਬੂਤਰ। ਆਪਾਂ ਤਾਂ ਅੱਜ ਉਡਾਉਣੇ ਨਹੀਂ। ਉਹ ਦੇਖੋ, ਨਵੇਂ ਤਿੰਨ ਆਏ ਹੋਏ ਨੇ ਆਪਣੇ ਪਿੰਡ। ਆਹ ਤਾਂ ਇਹਨਾਂ ਦੇ ਉੜਦੇ ਹੋਣੇ, ਉਹ ਖਬਰਾਂ ਕਿੱਥੇ ਗਏ। ਚਲੋ ਚੱਲਦੇ ਆਂ ਹੁਣ, ਨਹਾਈਏ ਧੋਈਏ। ਮੋਟਰ ਤੇ ਪਹੁੰਚ ਗਏ ਬਾਈ। ਉਹ ਕੱਲ੍ਹ ਵਾਲੇ ਐਂ ਦੱਸੋ, ਕੱਲ੍ਹ ਜਿਹੜਾ ਜੱਸੇ ਵਾਲੇ ਚੈਨਲ ਤੇ ਬਲੌਗ ਪਾਇਆ, ਮਿਰਚਾਂ ਖਾਧੀਆਂ ਤੁਸੀਂ? ਸੁਬਾਹ ਦੱਸਿਆ ਫਿਰ ਉਹਨੇ?
ਬਹੁਤ ਔਖੇ ਰਹੇ ਆ ਬਾਈ।
ਹਾਂ। ਹੈਂ? ਤੈਨੂੰ ਕੁਛ ਨਹੀਂ ਪਤਾ, ਤੂੰ ਤਾਂ ਸਾਲਾ ਜ਼ਹਿਰੀ ਬੰਦਾ ਓਏ। ਜੱਟ ਤੇਰੀ ਨੇਰੀ ਬੰਨ੍ਹਤੀ ਹੈ।
ਇਹ ਤੇਲ ਲਾ ਕੇ ਪਿਆ ਇਹ ਰਾਤ।
ਚਿੱਤੜਾਂ ਨੂੰ।
ਹਾਂ।
ਤੇ ਜੱਟ ਦਿਖਾਈਂ, ਕੰਨ ਤੇ ਕਿਆ ਮਾਰਿਆ ਹੋਇਆ ਇਹਨੇ ਤੇਰੇ? ਗੰਡਾਸਾ ਮਾਰਿਆ ਹੈ?
ਹੋਰ ਸਾਲਾ ਲੜ ਪਿਆ ਤਾ ਮੇਰੇ ਨਾਲ।
ਹਾਂ, ਗੰਡਾਸਾ ਮਾਰਿਆ ਸਾਲੇ ਨੇ। ਉਹ ਅੱਜ ਕਿਵੇਂ ਬਨੈਣ ਧੋਣ ਲੱਗਿਆ? ਉਦੋਂ ਤੱਕ ਕੱਪੜਾ ਧੋਂਦਾ ਨਹੀਂ ਉਹ ਕੋਈ। ਬਾਈ ਭਾਊ ਦਾ ਰਿਕਾਰਡ ਹੈ, ਇਹਨੇ ਕੱਪੜੇ ਲਿਆਉਣੇ ਆ ਇੱਕ ਵਾਰੀ ਨਵੇਂ, ਮੁੜ ਕੇ ਧੋਣੇ ਨਹੀਂ, ਮੁੜ ਕੇ ਸਿੱਟਣੇ ਹੀ ਆ। ਅੱਜ ਮੈਂ ਪਹਿਲੀ ਵਾਰੀ ਦੇਖਿਆ ਬਨੈਣ ਧੋਂਦਾ ਇਹ।
ਆਪ ਵੀ ਨਹੀਂ ਨਹਾਂਦਾ ਹੈ ਇਹ।
ਹਾਂ।
ਨਾ, ਨਾ, ਮਤਲਬ ਹੀ ਨਹੀਂ।
ਚੱਲ ਕੋਈ ਨਹੀਂ, ਕਬੂਤਰਾਂ ਦਾ ਕੰਮ ਨਿਬੜਿਆ ਹੋਇਆ, ਫਿਰ ਦੇਖਦੇ ਆਂ ਹੋਰ ਕੰਮਕਾਰ। ਬੱਦਲ ਆ ਜਾਂਦਾ ਸਾਲਾ, ਮੀਂਹ ਨਹੀਂ ਆਉਂਦਾ। ਹਾਂ, ਨਹੀਂ, ਨਹੀਂ, ਸਿਆਣਾ, ਇਹੋ ਜਿਹਾ ਸਿਆਣਾ ਬੰਦਾ ਬਾਈ, ਮੈਂ ਕਹਿੰਦਾ ਹੋਣਾ ਨਹੀਂ ਕਿਸੇ ਪਿੰਡ 'ਚ। ਹੋਊਗਾ ਵੀਰੇ?
ਨਹੀਂ।
ਧੀਰੇ ਸਿੰਘ ਵਰਗਾ ਸਿਆਣਾ ਬੰਦਾ। ਇਹਦੀ ਕਹਾਣੀ ਸੁਣੋ ਭਾਈ ਪਹਿਲਾਂ। ਹਾਂ, ਦੱਸ ਵੀਰੇ, ਸੱਪ ਵੜਿਆ ਤੁਹਾਡੇ ਘਰ?
ਅੰਦਰ, ਹਾਂ।
ਹਾਂ, ਕੀ
ਲੱਭਿਆ ਹੀ ਨਹੀਂ, ਫਰਸ਼ ਲਾਤਾ ਪੱਟ ਕੇ।
ਹਾਂ, ਫੇਰ ਫਰਸ਼ ਪੱਟਿਆ ਸੱਪ ਲੱਭਣ ਨੂੰ?
ਪੱਟਿਆ, ਹਾਂ, ਸੱਪ ਲੱਭਣ ਨੂੰ।
ਫੇਰ ਲਾਇਆ?
ਫੇਰ ਲਾਇਆ।
ਅੱਛਾ, ਹੁਣ?
ਹੁਣ ਵਿਹੜਾ ਪੱਟਦੇ ਆ, ਫਰਸ਼ ਲੱਗਿਆ ਹੋਇਆ।
ਹਾਂ, ਫੇਰ ਨਹੀਂ ਲੱਭਿਆ ਹਾਲੇ ਤੱਕ।
ਫੇਰ ਲੱਭਿਆ, ਹੁਣ ਫੇਰ ਲਾਉਣ ਲੱਗੇ ਆ।
ਕਿਤੇ ਆਏਂ ਨਾ ਹੋਵੇ ਕਿਸੇ ਨਿਓ 'ਚ ਬੈਠਾ ਹੋਵੇ, ਮਕਾਨ ਏ ਸਾਰਾ ਉਹ ਕਰ ਦੇਵੇ ਤੂੰ, ਹੈਂ? ਹੁਣ ਕਮਰਾ ਢਾਉਣ ਦੀ ਤਿਆਰੀ ਤਾਂ ਨਹੀਂ?
ਨਾ, ਨਾ, ਕਮਰਾ ਢਾਉਣਾ।
ਹਾਂ।
ਇਹ ਤਾਂ ਪੈਸਾ ਬਹੁਤ ਲੱਗ ਜੂ।
ਹੁਣ ਕਿੰਨੇ ਚ ਆ ਗਿਆ ਤੂੰ ਇੱਕ ਸੱਪ ਪਿੱਛੇ?
40,000 ਚ।
40,000 ਚ।
ਹਾਂ।
ਸੱਪ ਪਰ ਲੱਭਿਆ ਨਹੀਂ। ਹਾਂ, ਦੱਸੋ ਭਾਈ, ਇਹੋ ਜਿਹਾ ਸਿਆਣਾ ਬੰਦਾ ਹੈ ਕਿਸੇ ਪਿੰਡ 'ਚ? ਸੱਪਾਂ ਦੀ ਧਰਤੀ ਹੈ ਯਾਰ, ਕੋਈ ਗੱਲ ਨਹੀਂ, ਉਹਨੇ ਤਾਂ ਲੰਘ ਲੁੰਘ ਜਾਣਾ ਤਾ।
ਕਿਸੇ ਪਾਸੇ ਚਲੇ ਗਏ ਹੋਵੇ।
ਹਾਂ। ਹੈਂ?
ਹਾਂ, ਕਿਆ ਪਤਾ ਹੁਣ। ਇਹ ਫਿਰ ਮੈਂ ਥੋੜ੍ਹਾ ਆ।
ਹਾਂ।
ਘਰ ਵਾਲੀ ਨਹੀਂ ਮੰਨਦੀ, ਕਹਿੰਦੀ ਸੱਪ ਆ ਇੱਥੇ।
ਜਿਨ੍ਹਾਂ ਦਾ ਦੇਖ ਭਾਊ ਸੁਣ ਲਾ ਸਾਲਿਆ, ਜਿਨ੍ਹਾਂ ਦਾ ਵਿਆਹ ਹੋ ਗਿਆ, ਉਹ ਆਦੇ ਪਛਤਾਉਂਦਾ ਨਾ ਖੜਾ। ਤੁਹਾਡਾ ਹੋਇਆ ਨਹੀਂ ਸਾਲਿਓ, ਤੁਸੀਂ ਤਾਂ ਪਛਤਾਉਂਦੇ ਆ। ਇਹ ਸਾਲਿਓ ਵਿਆਹ ਵੀ ਵਾਲੇ ਚੱਕਰਾਂ 'ਚ ਨਹੀਂ ਪੈਣਾ, ਠੀਕ ਹੈ? ਦੇਖ ਲੈ, 40,000 ਲਵਾਤਾ ਘਰ ਵਾਲੀ ਨੇ।
ਨਾਲੇ ਮਕਾਨ ਪਿੰਡ ਦੇ ਵਿਚਾਲੇ ਆ।
ਹਾਂ।
ਪਿੰਡ ਦੇ ਵਿਚਾਲੇ ਆ।
ਹਾਂ, ਸੱਪ ਉੱਥੇ ਚਲੇ ਗਿਆ।
ਦੇਖ ਲਓ ਭਾਈ, ਇਹੋ ਜਿਹਾ ਸਿਆਣਾ ਬੰਦਾ, ਬਹੁਤ ਸਿਆਣੇ ਬੰਦੇ ਨੇ ਸਾਡੇ ਪਿੰਡ 'ਚ ਇਹੋ ਜਿਹੇ।
ਮਕਾਨ ਸੱਪ।
ਹਾਂ।
ਮਕਾਨ ਪਿੰਡ ਦੇ ਵਿਚਾਲੇ ਆ, ਸੱਪ ਉੱਥੇ ਚਲੇ ਗਿਆ ਪੀਹੀ ਜਾਂਦੀ।
ਪੈਪਾਂ ਲੰਘ ਗਿਆ।
ਹੁਣੇ ਹੁਣੇ ਬਾਈ ਫੇਰ ਕਬੂਤਰ ਦੇਖਿਆ ਮੈਂ, ਤੁਹਾਨੂੰ ਦਿਖਾਉਣਾ ਮੈਂ, ਕਿਉਂਕਿ ਤੁਹਾਨੂੰ ਵੀ ਪਤਾ ਆਪਾਂ ਤਾਂ ਕਬੂਤਰ ਉਡਾਉਂਦੇ ਨਹੀਂ, ਕੱਲ੍ਹ ਉਡਾਏ ਆ ਬਹੁਤ ਦਿਨ ਮਗਰੋਂ। ਆਹ ਦੇਖੋ, ਇਹ ਆਹ ਬੈਠਾ ਆਪਣੀ ਕੋਠੀ ਤੇ, ਪਤਾ ਨਹੀਂ ਕਿਹਦਾ ਹੈ ਕਿਹਦਾ ਨਹੀਂ, ਨਾ ਤਾਂ ਫੜ ਸਕਦੇ ਆ। ਸੁਬਾਹ ਉਡਾ ਕੇ ਵੀ ਦੇਖ ਲਿਆ, ਚਲੋ ਕੋਈ ਨਹੀਂ, ਰਾਤ ਨੂੰ ਇਹਨੂੰ ਫੜ ਕੇ ਹੋਰ ਪਾਸੇ ਛੱਡਦੇ ਆ ਕਿਤੇ। ਲਓ ਵੀ ਮਿੱਤਰੋ, ਕੰਮ ਕੁੰਮ ਨਿਬੇੜ ਕੇ ਚੱਲੇ ਆਪਾਂ ਗਰਾਊਂਡ 'ਚ ਨੂੰ। ਆਹ ਆਪਣਾ ਦੇਖ ਲਓ ਸੁਰੱਖਿਆ ਕਵਚ, ਮੱਛਰ ਬਹੁਤ ਹੈ ਬਾਈ, ਜਾਲੀ ਲਾਈ ਹੈ ਮੂੰਹ ਤੇ। ਤੇ ਜਾ ਕੇ ਗਰਾਊਂਡ 'ਚ ਖੇਡਦੇ ਆ, ਫਿਰ ਉਹਦੇ ਬਾਅਦ ਦੇਖਾਂਗੇ। ਤੇ ਬੱਦਲ ਕਾਫੀ ਆਇਆ ਹੋਇਆ ਬਾਈ, ਬੱਦਲ ਕਾਫੀ ਹੈ, ਜੇ ਹੁਣ ਮੀਂਹ ਪੈ ਜਾਵੇ। ਲਓ ਵੀ, ਖੇਡ ਖੂਡ ਕੇ ਗਰਮੀ ਗਰਮੀ ਹੋ ਕੇ ਪਹੁੰਚ ਗਏ ਘਰ। ਹੁਣ ਸ਼ਾਇਦ ਗੁਰੀ ਨੂੰ ਲੈ ਕੇ ਆਉਣਾ, ਟੂਰਨਾਮੈਂਟ ਚੱਲਦਾ, ਗੁਰੀ ਉੱਥੇ ਗਿਆ ਹੋਇਆ। ਬਾਕੀ ਦੇਖਦੇ ਆ ਜੇ ਜਾਣਾ ਹੋਇਆ, ਤੇ ਜੇ ਜਾਣਾ ਹੋਇਆ ਠੀਕ ਹੈ, ਨਹੀਂ ਬਲੌਗ ਦੀ ਐਂਡਿੰਗ ਸਮਝਿਓ।